ਲੱਖਾਂ ਰੁਪਏ ਦਾ ਕਰਜ਼ਾ ਚੁੱਕ ਕੇ ਵਿਦੇਸ਼ਾਂ ਵਿੱਚ ਨੌਜਵਾਨ ਆਪਣੇ ਪਰਿਵਾਰ ਦੇ ਭਵਿੱਖ ਲਈ ਪੈਸਾ ਕਮਾਉਣ ਲਈ ਤਾਂ ਜਾਂਦੇ ਹਨ, ਪਰ ਉਹਨਾਂ ਦੇ ਪਰਿਵਾਰ ਨੂੰ ਨਹੀਂ ਪਤਾ ਹੁੰਦਾ ਕਿ ਉਹਨਾਂ ਦਾ ਪੁੱਤਰ ਕਰਜ਼ਾ ਉਤਾਰਨ ਦੀ ਬਜਾਏ ਕੋਈ ਅਣਹੋਣੀ ਦਾ ਸ਼ਿਕਾਰ ਹੋ ਜਾਵੇ ਅਤੇ ਕਰਜ਼ ਬਜ਼ੁਰਗ ਮਾਂ-ਬਾਪ ਤੇ ਬੋਝ ਬਣ ਜਾਵੇ। ਇਸੇ ਤਰ੍ਹਾਂ ਪੰਜਾਬ ਵਿੱਚ ਆਤਮ ਹੱਤਿਆਵਾਂ ਦੀਆਂ ਘਟਨਾਵਾਂ ਵਾਪਰਦੀਆਂ ਹਨ, ਜਿਸ ਵੱਲ ਸਰਕਾਰ ਨੂੰ ਧਿਆਨ ਦੇ ਕੇ ਗਰੀਬ ਪਰਿਵਾਰਾਂ ਨੂੰ ਮਦਦ ਦੇਣੀ ਚਾਹੀਦੀ ਹੈ। ਇਸੇ ਤਰ੍ਹਾਂ ਦਾ ਇੱਕ ਮਾਮਲਾ ਸਾਹਮਣੇ ਆਇਆ ਹੈ ਫਗਵਾੜਾ ਦੇ ਪਿੰਡ ਪ੍ਰੇਮਪੁਰ ਤੋਂ, ਜਿੱਥੇ 24 ਸਾਲ ਦੇ ਨੌਜਵਾਨ ਅਮਰਜੀਤ ਦੀ ਪੁਰਤਗਾਲ ਵਿਖੇ ਫੈਕਟਰੀ ਵਿੱਚ ਕੰਮ ਕਰਦੇ ਸਮੇਂ ਮਸ਼ੀਨ ਦੀ ਚਪੇਟ ਵਿੱਚ ਆਉਣ ਨਾਲ ਮੌਤ ਹੋ ਗਈ। ਅਮਰਜੀਤ ਦੇ ਪਰਿਵਾਰਕ ਮੈਂਬਰਾਂ ਮੁਤਾਬਿਕ ਅਮਰਜੀਤ 2 ਸਾਲ ਪਹਿਲੇ ਦੁਬਈ ਗਿਆ ਸੀ, ਜਿਸ ਤੋਂ ਬਾਅਦ ਉਹ ਸਰਬੀਆ ਹੁੰਦਾ ਪੁਰਤਗਾਲ ਚਲਾ ਗਿਆ ਸੀ ਅਤੇ ਉੱਥੇ ਪੋਲਟਰੀ ਫਾਰਮ ਦੀ ਫੈਕਟਰੀ ਵਿੱਚ ਕੰਮ ਦੌਰਾਨ ਮਸ਼ੀਨ ਦੀ ਚਪੇਟ ਵਿੱਚ ਆਉਣ ਨਾਲ ਅਮਰਜੀਤ ਦੀ ਮੌਤ ਹੋ ਗਈ। ਅਮਰਜੀਤ ਦਾ 1 ਸਾਲ ਦਾ ਲੜਕਾ ਅਤੇ ਚਾਰ ਭੈਣਾਂ ਹਨ ਅਤੇ ਪਰਿਵਾਰ ਬਹੁਤ ਹੀ ਗਰੀਬ ਹੈ। ਬਿਨਾਂ ਜ਼ਮੀਨ ਤੋਂ ਗਰੀਬ ਪਰਿਵਾਰ 11 ਲੱਖ ਦਾ ਕਰਜ਼ਾ ਨਹੀਂ ਉਤਾਰ ਸਕਦਾ। ਹੁਣ ਦੇਖਣਾ ਹੈ ਕਿ ਸਰਕਾਰ ਪਰਿਵਾਰ ਦੀ ਕੀ ਮਦਦ ਕਰਦੀ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਕੀ ਕਹਿ ਰਹੇ ਹਨ ਪਰਿਵਾਰਕ ਮੈਂਬਰ। PHAGWARA EXPRESS NEWS ਤੋਂ ਵਿਨੋਦ ਸ਼ਰਮਾ ਦੇ ਨਾਲ ਹਰਨੇਕ ਸਿੰਘ ਦੀ ਵਿਸ਼ੇਸ਼ ਰਿਪੋਰਟ। ਹਾਂ ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਸੁੰਦਰ ਸਿੰਘ ਹੈ। ਮੇਰਾ ਭਤੀਜਾ ਅਮਰਜੀਤ ਸਿੰਘ ਪੁੱਤਰ ਬਿੱਕਰ ਸਿੰਘ ਕੁਝ ਸਮਾਂ ਪਹਿਲਾਂ 2 ਸਾਲ ਦੁਬਈ ਕੰਮਕਾਰ ਵਾਸਤੇ ਗਿਆ ਸੀਗਾ। ਉੱਥੋਂ ਹੌਲੀ ਹੌਲੀ ਉਹ ਪੁਰਤਗਾਲ, ਹੌਲੀ ਹੌਲੀ ਉਹ ਸਰਬੀਆ ਪਹੁੰਚ ਗਿਆ। ਸਰਬੀਆ ਤੋਂ ਕਮਾਈ ਕਰਨ ਲਈ ਫਿਰ ਇਟਲੀ ਹੁੰਦਾ ਹੋਇਆ ਉਹ ਪੁਰਤਗਾਲ ਪਹੁੰਚਿਆ ਸੀਗਾ। ਪੁਰਤਗਾਲ 1.5 ਕੁ ਸਾਲ ਹੋਇਆ ਸੀ ਅਜੇ ਗਏ ਨੂੰ ਅਤੇ ਉੱਥੇ ਉਹਦੇ ਨਾਲ ਇੱਥੋਂ ਕਰਜ਼ਾ ਕਾਫੀ ਚੁੱਕ ਕੇ ਗਿਆ ਸੀਗਾ, ਜਿਹੜਾ ਕਰਜ਼ਾ ਵੀ ਅਜੇ ਤੱਕ ਕਈ ਨਹੀਂ ਲੱਥਾ। ਅਤੇ ਉੱਥੇ ਉਹਦਾ ਜਿਸ ਫੈਕਟਰੀ ਕੰਮ ਕਰਦਾ ਸੀ, ਉੱਥੇ ਕਿਸੇ ਉਹਦੇ ਘਟਨਾ ਵਾਪਰਨ ਨਾਲ ਉਹਦੀ ਮੌਤ ਹੋ ਗਈ। ਅਤੇ ਉਹ ਗਰੀਬ ਪਰਿਵਾਰ ਜਿਹੜਾ ਬਹੁਤ ਗਰੀਬ ਆ, ਚੌਂ ਭੈਣਾਂ ਦਾ ਇੱਕੋ ਹੀ ਭਰਾ ਸੀਗਾ, ਉਸ ਦਾ ਵਿਆਹ ਹੋਇਆ ਸੀ, ਜੋ ਕਿ ਉਹਦੇ ਕੋਲ ਇੱਕ 2 ਸਾਲ ਦਾ ਉਹਦੇ ਬੱਚਾ ਵੀ ਆ। ਅਤੇ ਪਰਿਵਾਰ ਦੀ ਹਾਲਤ ਜਿਹੜੀ ਬਹੁਤ ਮੰਦੀ ਆ ਅਤੇ ਹੋ ਸਕਦਾ ਹੋਵੇ ਤਾਂ ਸਰਕਾਰ ਇਹਨੂੰ ਥੋੜ੍ਹੀ ਬਹੁਤੀ ਕੋਈ ਮਦਦ ਕਰ ਦੇਵੇ ਤਾਂ ਚੰਗੀ ਗੱਲ।
ਕੀ ਨਾਮ ਜੀ ਤੁਹਾਡਾ?
ਰਾਣੋ।
ਇਹ ਬੱਚਾ ਕਦੋਂ ਦਾ ਬਾਹਰ ਗਿਆ ਤੁਹਾਡਾ?
ਉਹਨੂੰ 2 ਸਾਲ ਹੋ ਜਾਣੇ ਸੀ ਵਿਸਾਖ ਮਹੀਨੇ ਚ ਗਏ ਨੂੰ।
ਅੱਛਾ ਜੀ, ਕਿ ਕਿੱਦਾਂ ਮੌਤ ਹੋਈ ਉੱਥੇ?
ਹਾਂਜੀ। ਹਾਂਜੀ, ਕੰਮ ਕਰਨ ਭੇਜਿਆ ਸੀ, ਕਹਿੰਦੇ ਕੰਮ ਕਰਦਾ ਸੀ, ਕੋਈ ਪਤਾ ਨਹੀਂ ਮਹਿਕਮਾ ਲਾ ਗਿਆ ਕੀ ਆਇਆ ਉਹਦੇ ਵਿੱਚ ਪਤਾ ਨਹੀਂ ਮੇਰਾ ਪੁੱਤ ਕਿੱਦਾਂ ਦੀ ਉਹਦੀ ਮੌਤ ਹੋਈ, ਕਿੱਦਾਂ ਨਹੀਂ।
ਮਸ਼ੀਨ 'ਚ।
ਅਸੀਂ ਇੰਨੇ ਗਰੀਬ ਬੱਚੇ ਆ, ਮੇਰੇ ਚਾਰ ਧੀਆਂ ਆ, ਕੋਈ ਸਹਾਰਾ ਨਹੀਂ ਸਾਡਾ।
ਸਾਨੂੰ ਇੱਧਰ ਲਾਸ਼ ਭੇਜਣ ਦੀ ਬਹੁਤ ਗਰੀਬ ਦੀ ਲੋੜ ਹੈ ਸਰਕਾਰ ਦੀ, ਉਹਨੂੰ ਇੱਧਰ ਆਉਣਾ ਚਾਹੀਦਾ। ਮੇਰੇ ਪੁੱਤ, ਮੈਨੂੰ ਇੰਨੀ ਮਤਲਬ ਗਰੀਬੀ ਦੀ, ਸਾਡੇ ਹਾਲੇ ਕਰਜ਼ਾ ਨਹੀਂ ਉਤਰਿਆ। ਮੇਰਾ ਪੁੱਤ ਮੈਂ ਭੇਜਿਆ ਇੰਨਾ ਕਰਜ਼ਾ ਚੱਕ ਕੇ। ਅਸੀਂ ਇੰਨੇ ਗਰੀਬ ਆ ਨਾ, ਬਹੁਤ ਜ਼ਿਆਦਾ ਆ।
ਕਿੰਨਾ ਕਰਜ਼ਾ ਲਿਆ ਸੀ?
ਕਰਜ਼ਾ ਮੈਂ 8-9 ਲੱਖ ਚੱਕਿਆ ਸੀ, 1-2 ਲੱਖ ਕੋਲੋਂ ਪਾ ਕੇ ਮੈਂ ਮੇਰੇ ਬੱਚੇ ਨੂੰ ਭੇਜਿਆ ਸੀ। ਮੇਰੇ ਲੱਗ ਕੇ ਹਾਲੇ ਤੱਕ ਮੇਰਾ ਕਰਜ਼ਾ ਨਹੀਂ ਉਤਰਿਆ।
10-11 ਲੱਖ ਲਾ ਕੇ ਭੇਜਿਆ ਸੀ।
ਮੈਂ ਇੰਨੀ ਗਰੀਬਣੀ ਆ। ਤਾਂ ਮੇਰੀਆਂ ਚੌਂ ਧੀਆਂ ਦਾ ਇੱਕ ਭਰਾ ਸੀ, ਉਹ ਵੀ ਮੇਰਾ ਖੋਹ ਲਿਆ, ਚੌਂ ਤੋਂ ਛੋਟਾ ਸੀ।
ਸਰਕਾਰ ਤੋਂ ਮੰਗ ਕੀ ਕਰਦੇ ਹੁਣ?
ਮੈਨੂੰ ਸਰਕਾਰ ਦੀ ਇਹੀ ਮੰਗ ਹੈ, ਮੇਰਾ ਪੁੱਤ ਇੱਧਰ ਆਉਣਾ ਚਾਹੀਦਾ, ਸਾਡੀ ਕੋਈ ਮਦਦ ਕਰਨੀ ਚਾਹੀਦੀ ਜ਼ਰੂਰ ਉਹਨਾਂ ਨੂੰ। ਇੰਨੇ ਅਸੀਂ ਗਰੀਬ ਆ, ਜ਼ਿਆਦਾ ਹੀ ਹਾਂ ਅਸੀਂ, ਸਾਡਾ ਕੋਈ ਸਹਾਰਾ ਨਹੀਂ ਹੈਗਾ। ਇਸ ਵੇਲੇ ਸਰਕਾਰ ਬਣਨੀ ਚਾਹੀਦੀ, ਸਾਡੀ ਸਰਕਾਰ ਸਹਾਰੇ ਲਈ।